ਕੱਲ ਜਲੰਧਰ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਵੱਡੀ ਰੇਡ ਕੀਤੀ ਗਈ ਆ। ਦੱਸ ਦਈਏ ਕਿ ਇਹ ਰੇਡ ਜਲੰਧਰ ਦੇ ਵਿਧਾਇਕ raman arora ਦੇ ਘਰ ਹੋਈ ਹੈ। ਤਾਂ ਇਸ ਘਰ ਦੇ ਵਿੱਚੋਂ ਜਿਹੜੇ ਤਿੰਨ ਸੂਟ ਕੇਸ ਨੇ ਉਹ ਵੀ ਵਿਜੀਲੈਂਸ ਦੇ ਵੱਲੋਂ ਜ਼ਬਤ ਕੀਤੇ ਨੇ। ਜਦੋਂ ਵਿਜੀਲੈਂਸ ਰੇਡ ਕਰਨ ਪਹੁੰਚਦੀ ਆ ਤਾਂ ਨੋਟ ਗਿਣਨ ਵਾਲੀ ਮਸ਼ੀਨ ਹੈ ਜਿਹੜੀ ਉਹ ਨਾਲ ਲੈ ਕੇ ਪਹੁੰਚਦੀ ਆ। ਦੱਸ ਦਈਏ ਕਿ ਬੀਤੇ ਦਿਨ ਏਟੀਪੀ ਸੁਖਦੇਵ ਸਿੰਘ ਵਸ਼ਿਸ਼ਟ ਨੂੰ ਕਾਬੂ ਕੀਤਾ ਗਿਆ ਸੀ, ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਜਿਹੜੀ ਜਾਂਚ ਦੇ ਵਿੱਚ ਉਸ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਤੇ ਖੁਲਾਸਿਆਂ ਦੇ ਵਿੱਚ ਜਿਹੜਾ ਨਾਮ ਹੈ ਉਹ ਵਿਧਾਇਕ raman arora ਦਾ ਲਿਆ ਗਿਆ ਸੀ। ਆਖਰ ਉਸ ਨੇ ਅਜਿਹਾ ਕੀ ਕਿਹਾ ਕਿ ਵਿਜੀਲੈਂਸ ਨੋਟ ਗਿਣਨ ਵਾਲੀ ਮਸ਼ੀਨ ਨਾਲ ਲੈ ਕੇ ਪਹੁੰਚਦੀ ਆ। ਦੱਸ ਦਈਏ ਕਿ ਜਲੰਧਰ ਦੇ ਵਿੱਚ MLA ਤੇ ਏਟੀਪੀ ਸੁਖਦੇਵ ਵਸ਼ਿਸ਼ਟ ਜਿਹੜੇ ਰਲ ਕੇ ਇੱਕ ਨੈਕਸਸ ਚਲਾ ਰਹੇ ਸੀ, ਜਿਸ ਦੇ ਵਿੱਚ ਜਿਹੜੀਆਂ ਏਟੀਪੀ ਅਸਿਸਟੈਂਟ ਟਾਊਨ ਪਲੈਨਰ ਆ ਜਿਹੜਾ ਉਹ ਪੂਰੇ ਸ਼ਹਿਰ ਦੇ ਵਿੱਚ ਜਗ੍ਹਾ ਦੇਖਦਾ ਸੀ, ਫਿਰ ਉਹਨਾਂ ਦੇ ਮਾਲਕਾਂ ਨੂੰ ਜਿਹੜੇ ਜਾਲੀ ਨੋਟਿਸ ਭੇਜੇ ਜਾਂਦੇ ਸੀ, ਫਿਰ MLA ਦੇ ਜ਼ਰੀਏ ਜਿਹੜਾ ਉਸ ਦਾ ਪੂਰਾ ਰਾਜੀਨਾਮਾ ਕਰਵਾਇਆ ਜਾਂਦਾ ਸੀ, ਪੈਸੇ ਲੈ ਕੇ ਜਿਹੜਾ ਨੋਟਿਸ ਹੈ ਉਸ ਨੂੰ ਰਫਾ ਦਫਾ ਕਰਨ ਦੇ ਜਿਹੜੇ ਇਲਜ਼ਾਮ ਨੇ ਉਹ MLA raman arora ਤੇ ਲੱਗੇ ਨੇ। ਦੱਸ ਦਈਏ ਕਿ ਆਪ ਵਿਧਾਇਕ raman arora ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਕੱਲ ਸਵੇਰ ਤੋਂ ਹੀ ਜਿਹੜੀ ਵਿਜੀਲੈਂਸ ਦੇ ਵੱਲੋਂ ਲਗਾਤਾਰ ਜਿਹੜੀ ਜਾਂਚ ਆ ਉਹ ਚੱਲ ਰਹੀ ਸੀ, ਰੇਡ ਕੀਤੀ ਜਾ ਰਹੀ ਸੀ। ਤਾਂ ਰੇਡ ਤੋਂ ਬਾਅਦ ਲਗਾਤਾਰ ਪੰਜ ਛੇ ਘੰਟੇ ਜਿਹੜੀ raman arora ਦੇ ਕੋਲੋਂ ਪੁੱਛਗਿੱਛ ਕੀਤੀ ਗਈ ਤੇ ਉਸ ਤੋਂ ਬਾਅਦ ਕਾਲੇ ਪਰਦਿਆਂ ਵਾਲੀ ਕਾਰ ਦੇ ਵਿੱਚ ਜਿਹੜਾ ਉਸ ਨੂੰ ਬਿਠਾ ਕੇ ਗ੍ਰਿਫਤਾਰ ਕਰਕੇ ਵਿਜੀਲੈਂਸ ਦੇ ਵੱਲੋਂ ਲਿਜਾਇਆ ਗਿਆ। ਦੱਸ ਦਈਏ ਕਿ ਬੀਤੇ ਦਿਨ ਏਟੀਪੀ ਸੁਖਦੇਵ ਸਿੰਘ ਵਸ਼ਿਸ਼ਟ, ਜਿਸ ਨੂੰ ਵਾਧੂ ਚਾਰਜ ਹੈ ਜਿਹੜਾ ਉਹ ਜਲੰਧਰ ਦਾ ਦਿੱਤਾ ਗਿਆ ਸੀ, ਉਹ ਜਲੰਧਰ ਸ਼ਹਿਰ ਦੇ ਵਿੱਚ ਨਗਰ ਪਾਲਿਕਾ ਦੇ ਵਿੱਚ ਜਿਹੜੀਆਂ ਜਗ੍ਹਾਵਾਂ ਨੇ ਉਹਨਾਂ ਨੂੰ ਦੇਖਦਾ ਸੀ ਕਿ ਕਿਹਨਾਂ ਨੂੰ ਨੋਟਿਸ ਭੇਜਣ ਭੇਜ ਸਕਦੇ ਆ, ਕੌਣ ਜਿਹੜਾ ਉਹਨਾਂ ਨੂੰ ਪੈਸੇ, ਕੌਣ ਰਕਮ ਦੇ ਸਕਦਾ, ਤਾਂ ਉਸ ਦੇ ਵੱਲੋਂ ਪੂਰੀ ਜਗ੍ਹਾ ਦੇਖੀ ਜਾਂਦੀ ਸੀ। ਉਸ ਤੋਂ ਬਾਅਦ ਜਿਹੜਾ ਇੱਕ ਜਾਲੀ ਨੋਟਿਸ ਹੈ ਉਹ ਭੇਜਿਆ ਜਾਂਦਾ ਸੀ, ਕਿਉਂਕਿ ਇਸ ਰੇਡ ਦੇ ਵਿੱਚ ਜਿਹੜੇ ਪਝੱਤਰ ਤੋਂ ਅੱਸੀ ਜਿਹੜੇ ਸ਼ੱਕੀ ਨੋਟਿਸ ਸੀ ਉਹ ਵੀ ਵਿਜੀਲੈਂਸ ਦੇ ਹੱਥ ਲੱਗੇ ਨੇ। ਤਾਂ ਵੱਡੀ ਕਹਿ ਦਈਏ ਕਿ ਖਬਰ ਹੈ ਕਿ ਸੱਤਰ ਪਝੱਤਰ ਤੋਂ ਲੈ ਕੇ ਅੱਸੀ ਜਿਹੜੇ ਜਾਲੀ ਨੋਟਿਸ ਸੀ ਜਿਹੜੇ ਲੋਕਾਂ ਨੂੰ ਭੇਜੇ ਜਾਣੇ ਸੀ, ਜਿਹੜੀਆਂ ਜਗ੍ਹਾਵਾਂ ਏਟੀਪੀ ਦੇ ਵੱਲੋਂ ਦੇਖੀਆਂ ਗਈਆਂ ਸੀ ਉਹਨਾਂ ਦੇ ਜਾਲੀ ਨੋਟਿਸ ਨੇ ਜਿਹੜੇ ਉਹ ਤਿਆਰ ਕੀਤੇ ਗਏ ਸੀ। ਤਾਂ ਉਹ ਪਝੱਤਰ ਤੋਂ ਲੈ ਕੇ ਜਿਹੜੇ ਅੱਸੀ ਸ਼ੱਕੀ ਨੋਟਿਸ ਨੇ ਉਹ ਵਿਜੀਲੈਂਸ ਦੇ ਹੱਥ ਲੱਗੇ ਨੇ। ਤਾਂ ਇਹ ਜਿਹੜੇ ਸ਼ੱਕੀ ਨੋਟਿਸ ਨੇ ਉਹ ਜਿਹੜੀ ਇਮਾਰਤ ਹੈ ਜਾਂ ਫਿਰ ਜਗ੍ਹਾ ਉਸ ਦੇ ਮਾਲਕ ਨੂੰ ਭੇਜੇ ਜਾਂਦੇ ਸੀ। ਉਸ ਤੋਂ ਬਾਅਦ ਉਸ ਦੇ ਨਾਲ ਰਾਜੀਨਾਮਾ ਕਰਨਾ ਤੇ ਪੂਰਾ ਜਿਹੜਾ ਮਾਮਲਾ ਉਸ ਨੂੰ ਰਫਾ ਦਫਾ ਕਰਨ ਦੇ ਲਈ ਜਿਹੜੇ ਪੈਸੇ ਲਏ ਜਾਂਦੇ ਸੀ, ਜਿਸ ਤੋਂ ਬਾਅਦ ਪੂਰੇ ਜਲੰਧਰ ਵਾਸੀ ਜੀ ਜਿਹੜੇ ਉਹ ਇਸ ਗੱਲ ਤੋਂ ਪਰੇਸ਼ਾਨ ਸੀ। ਤਾਂ ਉਹਨਾਂ ਦੀ ਸ਼ਿਕਾਇਤ ਦੇ ਉੱਤੇ ਵਿਜੀਲੈਂਸ ਦੇ ਵੱਲੋਂ ਏਟੀਪੀ ਜਿਹੜਾ ਉਹ ਸੁਖਦੇਵ ਸਿੰਘ ਵਸ਼ਿਸ਼ਟ ਉਸ ਨੂੰ ਬੀਤੇ ਦਿਨ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ। ਉਦੋਂ ਵੀ ਜਿਹੜਾ raman arora ਦੀ ਜਿਹੜੀ ਇੱਕੋ ਦਮ ਪੂਰੀ ਸਿਕਿਉਰਿਟੀ ਸੀ ਉਸ ਨੂੰ ਵਿਡਰਾਅ ਕੀਤਾ ਗਿਆ ਸੀ, ਉਸ ਦੀ ਪਾਇਲਟ ਜਿਪਸੀ ਵੀ ਵਾਪਸ ਬੁਲਾਈ ਗਈ ਸੀ, ਸਰਕਾਰੀ ਗੱਡੀ ਵਾਪਸ ਬੁਲਾਈ ਗਈ ਸੀ। ਤਾਂ ਜਿਹੜੀ ਇੱਕ ਕਹਿ ਦਈਏ ਕਿ ਕਾਰਵਾਈ ਆ ਉਦੋਂ ਤੋਂ ਸ਼ੁਰੂ ਹੋਈ ਸੀ, ਪਰ ਕੱਲ ਵਿਜੀਲੈਂਸ ਦੇ ਵੱਲੋਂ ਪੂਰਾ ਜਿਹੜਾ ਇੱਕ ਮਾਮਲੇ ਨੂੰ ਪੂਰਾ ਜਿਹੜਾ ਲਪੇਟਿਆ ਗਿਆ ਹੈ, ਮਾਮਲੇ ਦੇ ਵਿੱਚ ਪੂਰੀ ਜਾਂਚ ਕੀਤੀ ਗਈ ਆ। ਤਾਂ ਕੱਲ ਸਵੇਰ ਤੋਂ ਆ ਜਿਹੜੀ ਜਾਂਚ ਹੈ ਉਹ ਵਿਜੀਲੈਂਸ ਦੇ ਵੱਲੋਂ ਕੀਤੀ ਗਈ ਸੀ। ਕੱਲ ਜਦੋਂ ਸਵੇਰੇ ਵਿਜੀਲੈਂਸ ਵਿਧਾਇਕ raman arora ਦੇ ਘਰਾਂ ਤੇ ਟਿਕਾਣਿਆਂ ਤੇ ਪਹੁੰਚਦੀ ਆ ਤਾਂ ਤਿੰਨ ਸੂਟ ਕੇਸ ਜਿਹੜੇ ਜ਼ਬਤ ਕੀਤੇ ਗਏ ਨੇ। ਆਖਰ ਉਹਨਾਂ ਸੂਟਾਂ ਸੂਟ ਕੇਸਾਂ ਦੇ ਵਿੱਚ ਕੀ ਸੀਗਾ, ਇਹ ਹਲੇ ਜਿਹੜਾ ਪੁਸ਼ਟੀ ਨਹੀਂ ਹੋਈ ਹੈ, ਜਾਂ ਕੀ ਕੀ ਬਰਾਮਦਗੀ ਹੋਈ ਹੈ ਉਹ ਪੁਸ਼ਟੀ ਨਹੀਂ ਹੋਈ ਹੈ। ਸਿਰਫ ਪਝੱਤਰ ਤੋਂ ਅੱਸੀ ਜਿਹੜੇ ਸ਼ੱਕੀ ਨੋਟਿਸ ਸੀ ਉਹਨਾਂ ਦੀ ਜਿਹੜੀ ਜਾਣਕਾਰੀ ਜ਼ਰੂਰ ਸਾਂਝੀ ਕੀਤੀ ਗਈ ਆ ਵਿਜੀਲੈਂਸ ਦੇ ਵੱਲੋਂ। ਤਾਂ ਹੁਣ ਅੱਗੇ ਵੀ ਜਿਹੜੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ, ਕਿਉਂਕਿ ਕਾਫੀ ਵੱਡਾ ਰੈਕੇਟ ਆ ਜਿਹੜਾ ਚੱਲ ਰਿਹਾ ਸੀ, ਲੋਕਾਂ ਨੂੰ ਜਾਲੀ ਨੋਟਿਸ ਭੇਜ ਕੇ ਉਸ ਦੇ ਬਦਲੇ ਜਿਹੜੇ ਪੈਸੇ ਕਮਾਏ ਜਾ ਰਹੇ ਸੀ। ਤਾਂ ਉੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਜਿਹੜਾ ਵੱਡਾ ਬਿਆਨ ਦਿੱਤਾ ਗਿਆ ਸੀ, ਉਹਨਾਂ ਨੇ ਕਿਹਾ ਸੀ ਕਿ ਜਿਹੜਾ ਕਰਪਸ਼ਨ ਹੈ, ਭ੍ਰਿਸ਼ਟਾਚਾਰ ਹੈ, ਉਹ ਕਰਨ ਵਾਲਾ ਕੋਈ ਵੀ ਹੋਵੇ, ਚਾਹੇ ਮੰਤਰੀ ਹੋਵੇ, ਚਾਹੇ ਸੰਤਰੀ ਹੋਵੇ, ਚਾਹੇ ਫਿਰ ਆਮ ਆਦਮੀ ਹੋਵੇ, ਕਿਸੇ ਨੂੰ ਵੀ ਜਿਹੜਾ ਬਖਸ਼ਿਆ ਨਹੀਂ ਜਾਵੇਗਾ। ਸਭ ਨੂੰ ਜਿਹੜਾ ਇਸ ਦੇ ਵਿੱਚ ਬਣਦੀ ਜਿਹੜੀ ਸਜ਼ਾ ਏ ਉਹ ਦਿੱਤੀ ਜਾਵੇਗੀ। ਦੂਜੇ ਪਾਸੇ ਵਿਰੋਧੀਆਂ ਦੇ ਵੱਲੋਂ ਇਸ ਤੇ ਨਿਸ਼ਾਨਾ ਸਾਧਦਿਆਂ ਕਿਹਾ ਸੀ ਕਿ ਜਦੋਂ ਪਹਿਲਾਂ ਵੀ ਜਿਮਨੀ ਚੋਣਾਂ ਆਈਆਂ ਸੀ ਤਾਂ ਉਦੋਂ ਜਿਹੜਾ ਉਹ ਸੰਗਰੂਰ ਤੋਂ ਵਿਧਾਇਕ ਸੀ ਉਹਨਾਂ ਦੇ ਉੱਤੇ ਜਿਹੜੀ ਤਲਵਾਰ ਰੱਖੀ ਸੀ, ਤਾਂ ਹੁਣ ਵਾਰੀ ਹੈ ਜਿਹੜੀ ਉਹ raman arora ਦੀ ਆਈ ਆ। ਤਾਂ raman arora ਨੂੰ ਜਿਮਨੀ ਚੋਣ ਲੁਧਿਆਣਾ ਜਿੱਤਣ ਦੇ ਲਈ ਇੱਕ ਮੋਹਰਾ ਬਣਾਇਆ ਜਾ ਰਿਹਾ ਹੈ ਤਾਂ ਕਿ ਜਿਹੜਾ ਜਿਮਨੀ ਚੋਣ ਦੇ ਵਿੱਚ ਸਰਕਾਰ ਨੂੰ ਵੋਟਾਂ ਪੈ ਸਕਣ ਤੇ ਉਹ ਆਪਣੀ ਜਿੱਤ ਹਾਸਲ ਕਰ ਸਕਣ। ਤਾਂ ਵਿਰੋਧੀਆਂ ਦੇ ਵੱਲੋਂ ਲਗਾਤਾਰ ਜਿਹੜੇ ਨਿਸ਼ਾਨੇ ਸਾਧੇ ਜਾ ਰਹੇ ਨੇ। ਤਾਂ ਹੁਣ ਵੱਡੀ ਖਬਰ ਹੈ ਕਿ ਵਿਜੀਲੈਂਸ ਦੇ ਵੱਲੋਂ ਪਝੱਤਰ ਤੋਂ ਲੈ ਕੇ ਅੱਸੀ ਜਿਹੜੇ ਸ਼ੱਕੀ ਨੋਟਿਸ ਸੀ ਉਹ ਵੀ ਜ਼ਬਤ ਕੀਤੇ ਗਏ ਨੇ ਤੇ ਨਾਲ ਜਿਹੜੇ ਤਿੰਨ ਸੂਟ ਕੇਸ ਜ਼ਬਤ ਕੀਤੇ ਗਏ ਨੇ, ਉਹਨਾਂ ਸੂਟ ਕੇਸਾਂ ਦੇ ਵਿੱਚ ਕੀ ਜਿਹੜਾ ਉਹ raman arora ਦੇ ਵੱਲੋਂ ਰੱਖਿਆ ਗਿਆ ਸੀ, ਇਹ ਹਜੇ ਸਸਪੈਂਸ ਬਣਿਆ ਹੋਇਆ, ਸਸਪੈਂਸ ਬਰਕਰਾਰ ਹੈ, ਕਿਉਂਕਿ ਵਿਜੀਲੈਂਸ ਦੇ ਵੱਲੋਂ ਹਜੇ ਪੂਰੀ ਜਿਹੜੀ ਜਾਣਕਾਰੀ ਆ ਡਿਸਕਲੋਜ਼ ਨਹੀਂ ਕੀਤੀ ਗਈ। ਉਹਨਾਂ ਦੇ ਵੱਲੋਂ ਉਸ ਨੂੰ ਜਿਹੜਾ ਹਜੇ ਜਾਂਚ ਦਾ ਵਿਸ਼ਾ ਬਣਾ ਕੇ ਰੱਖਿਆ ਹੋਇਆ। ਉਸ ਤੋਂ ਬਾਅਦ ਜਿਹੜਾ ਵਿਜੀਲੈਂਸ ਦਾ ਬਿਆਨ ਸਾਹਮਣੇ ਆਵੇਗਾ ਕਿ ਉਹਨਾਂ ਸੂਟ ਕੇਸਾਂ ਦੇ ਵਿੱਚ ਕੀ ਕੀ ਜਿਹੜਾ ਉਹਨਾਂ ਦੇ ਵੱਲੋਂ ਜ਼ਬਤ ਕੀਤਾ ਗਿਆ। ਸਿਰਫ ਹਾਲੇ ਇੰਨੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਉੱਥੋਂ ਪਝੱਤਰ ਤੋਂ ਲੈ ਕੇ ਅੱਸੀ ਜਿਹੜੇ ਸ਼ੱਕੀ ਨੋਟਿਸ ਸੀ ਉਹਨਾਂ ਨੂੰ ਜ਼ਰੂਰ ਬਰਾਮਦ ਕੀਤਾ ਗਿਆ ਹੈ।